ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠਿ ਹਲਾ ਪੰਜਵਾ ਜੇਤੜ ਪਾਰ ਬ੍ਰਹਮ ਜਿੱਤੇ ਆਇਆ ਬਾਦ ਦੈਵ ਵਸਾਇਆ ਸੁਖ ਸਾਗਰ ਗੁਰ ਪਾਇਆ ਆਸੈ ਸੰਸਾਰ ਸਭ ਕੁਝ ਮਿਟਾਇਆ ਜਿਤ ਪਾਲ ਕੰਮ ਚਿਤ ਆਇਆ ਸੋ ਪਰ ਦੈਵ ਵਸਾਇਆ सुख सागर पाया सगल मिटाया हर के नाम की बट आई आठ गुणगाई गुण गाई गुरपरे पाई प्रीथ कहानी जद बोले अमृत बाणी नानक दस खानी गुरपुरे प्राप्त की अकथ कहानी ਬੋਲੇ ਅੰਮ੍ਰਿਤ ਬਾਣੀ ਨਾਲਿਕੇ ਦਸ ਵਖਾਣੀ ਬੋਲੇ ਪੂਰੇ ਤੇ ਜਾਣੀ ਸਾਰਿੰਜੀ ਦਾ ਕੰਸ ਗਾਇ ਗਾਇ ਨੂੰ ਜੀ ਕੀ ਫਤਿਹ